ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਇਸ ਵੇਲੇ ਰਾਜਪੁਰਾ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ। ਰਾਜਪੁਰਾ ਅਨਾਜ ਮੰਡੀ ਦੇ ਵਿੱਚ ਰਾਜਪੁਰਾ ਦੇ ਆੜ੍ਹਤੀਆਂ ਨੇ ਜਿਹੜੇ ਮਾਰਕੀਟ ਕਮੇਟੀ ਦੇ ਨਵੇਂ ਚੇਅਰਮੈਨ ਬਣੇ ਨੇ ਦੀਪਕ ਸੂਦ, ਦੀਪਕ ਸੂਦ ਦੇ ਖਿਲਾਫ ਧਰਨਾ ਲਾਇਆ ਤੇ ਇਸ ਧਰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ MLA Rajpura ਤੋਂ ਮੈਡਮ ਨੈਨਾ ਮਿੱਤਲ ਪਹੁੰਚੇ ਨੇ। ਜਿਹੜਾ ਧਰਨਾ ਮਾਰਕੀਟ ਕਮੇਟੀ ਦੇ ਚੇਅਰਮੈਨ ਦੀਪਕ ਸੂਦ ਦੇ ਖਿਲਾਫ ਲੱਗੇ, ਕਿਉਂਕਿ ਦੀਪਕ ਸੂਦ ਵੀ ਆਮ ਆਦਮੀ ਪਾਰਟੀ ਵੱਲੋਂ ਚੇਅਰਮੈਨ ਐਲਾਨੇ ਗਏ ਨੇ ਤੇ ਮੈਡਮ ਹੋਰੀ ਵੀ ਆਮ ਆਦਮੀ ਪਾਰਟੀ ਦੇ ਹੀ MLA ਨੇ। ਮੈਡਮ, ਪਹਿਲਾਂ ਇਹ ਦੱਸੋ ਕਿ ਇਹ ਮਾਮਲਾ ਸਾਰਾ ਹੈ ਕੀ ਸੀ?
ਦੇਖੋ, ਜਿੱਥੋਂ ਤੱਕ ਮੇਰੇ ਧਿਆਨ ਵਿੱਚ ਆਇਆ ਕਿ ਇੱਥੇ ਕਿਸਾਨ ਵੀਰਾਂ ਨੇ ਕਿਸੇ ਫੜ ਤੇ ਕਣਕ ਪਾਈ ਸੀਗੀ, ਤਾਂ ਇਹਨਾਂ ਨੇ ਕਿਹਾ ਵੀ ਇਹਨੂੰ ਚੱਕੋ, ਜਲਦੀ ਚੱਕੋ, ਨਹੀਂ ਮੈਂ ਸ਼ਾਮ ਤੱਕ ਤੁਹਾਡੇ ਲਾਇਸੈਂਸ ਸਸਪੈਂਡ ਕਰ ਦੂੰਗਾ, ਤੁਸੀਂ ਸਾਰੇ ਚੋਰ ਹੋ। ਜਿਹੜਾ ਚੋਰ ਸ਼ਬਦ ਹੈ, ਇਹ ਸਭ ਤੋਂ ਵੱਧ ਨਿੰਦਨੀ ਹੈ ਕਿਸੇ ਵਪਾਰੀ ਨੂੰ। ਸਾਰੇ ਵਪਾਰੀ ਵੀਰ ਮੇਰੇ ਰਿਸਪੈਕਟਡ ਨੇ। ਵਪਾਰੀ ਕੀ, ਮੈਂ ਕਹਿੰਦੀ ਇੱਕ ਮਜ਼ਦੂਰ ਨੂੰ ਵੀ ਅਸੀਂ ਚੋਰ ਕਵਾਂਗੇ ਤਾਂ ਉਹ ਗਲਤ ਹੈ। ਜੇ ਕੋਈ ਤੁਹਾਨੂੰ ਲੱਗਦਾ ਹੈ ਕਿਸੇ 'ਚ ਕੋਈ ਕਮੀ ਹੈ, ਉਹਦੀ ਇਨਕੁਆਇਰੀ ਕਰਾਓ, ਉਹਦੀ ਆਪਾਂ ਜੋ ਬਣਦੀ ਸਜ਼ਾ ਉਹ ਦੇਵਾਂਗੇ, ਪਰ ਕਿਸੇ ਨੂੰ ਚੋਰ ਕਹਿਣਾ ਤਾਂ ਬਹੁਤ ਗਲਤ ਹੈ। ਇਹ ਸਾਰੇ ਵਪਾਰੀ ਵੀਰ ਇੱਥੇ ਆਏ ਮਾਰਕੀਟ ਕਮੇਟੀ 'ਚ ਆਪਦਾ ਰੋਸ਼ ਪ੍ਰਗਟ ਕਰਨ ਲਈ, ਤਾਂ ਜਦੋਂ ਆਏ ਇਹਨਾਂ ਦੇ ਨਾਲ, ਜਿਵੇਂ ਕਿ ਹੁਣ ਮੈਨੂੰ ਮੰਡੀ 'ਚੋਂ ਦੱਸਿਆ ਗਿਆ ਕਿ ਜਿਵੇਂ ਮੇਰੇ ਵਪਾਰੀ ਵੀਰਾਂ ਨੇ ਹੱਸਦੇ ਹੋਏ ਕਿਹਾ, ਕਹਿੰਦਾ ਮੈਡਮ ਤੁਹਾਡਾ ਤਾਂ ਇੱਕ ਪੀਏ, ਇਹਨਾਂ ਦੇ 5 ਪੀਏ ਹੈ। ਉਹ ਕਿਸੇ ਪੀਏ ਨੇ ਜਾਂ ਜੋ ਵੀ ਸੀਗਾ ਉਹਨਾਂ ਦੇ ਨਾਲ, ਉਹਨੇ ਇਹਨਾਂ ਨੂੰ ਗਾਲ ਕੱਢੀ, ਚੋਰ ਕਿਹਾ, ਫੇਰ ਧੱਕਾ ਮੁੱਕੀ ਹੋਈ ਹੈ। ਜਦੋਂ ਕੋਈ ਕਿਸੇ ਨੂੰ ਚੋਰ ਕਵਾਂਗੇ ਤਾਂ ਕੌਣ ਬਰਦਾਸ਼ਤ ਕਰੂਗਾ?
ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਦੀਪਕ ਸੂਦ, ਉਹਨਾਂ ਦਾ ਇੱਕ ਨਾਲ ਦਾ ਸਾਥੀ ਆੜ੍ਹਤੀਆਂ ਨੂੰ ਚੋਰ ਕਹਿੰਦਾ।
ਬਿਲਕੁਲ ਜੀ, ਤਾਂ ਆੜ੍ਹਤੀਏ ਇਸ ਗੱਲ ਤੋਂ ਭੜਕ ਪਏ, ਉਸ 'ਚ ਧੱਕਾ ਮੁੱਕੀ ਹੋਈ, ਹੋ ਸਕਦਾ ਚੇਅਰਮੈਨ ਸਾਹਿਬ ਨੂੰ ਵੀ ਧੱਕੇ ਵੱਜੇ ਹੋਣ, ਤਾਂ ਇਸ ਗੱਲ ਤੋਂ ਮਸਲਾ ਭੜਕ ਗਿਆ। ਉਹਨਾਂ ਨੇ ਇਸ ਦੀ ਖੁੰਦਕ ਲਾ ਲਓ ਜਾਂ ਉਹਨਾਂ ਨੂੰ ਇਨਸਲਟ ਫੀਲ ਹੋਈ, ਉਸ ਕਰਕੇ ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ ਨੇ। ਤਾਂ ਅੱਜ ਜਿਹੜਾ ਸਾਡੇ ਆੜ੍ਹਤੀ ਭਰਾਵਾਂ ਨੇ ਧਰਨਾ ਦਿੱਤਾ, ਉਹਨਾਂ ਨੇ ਇਹ ਕਿਹਾ ਵੀ ਸਾਡੇ ਲਾਇਸੈਂਸ ਬਹਾਲ ਕੀਤੇ ਜਾਣ ਔਰ ਜਿਹੜਾ ਸਾਡੇ ਨਾਲ ਧੱਕਾ ਹੋਇਆ ਉਹਦੀ ਮਾਫੀ ਮੰਗੀ ਜਾਵੇ। ਤਾਂ ਪਰ ਮੈਂ ਇੱਕ ਗੱਲੋਂ ਕਹੂੰਗੀ, ਸਾਡੇ ਆੜ੍ਹਤੀ ਵੀਰਾਂ ਦੀ, ਸਾਡੀ ਰਾਜਪੁਰਾ ਮੰਡੀ ਬਹੁਤ ਵੱਡੀ ਮੰਡੀ ਹੈ, ਆੜ੍ਹਤੀ ਵੀਰਾਂ ਦੀ ਤਾਰੀਫ ਵੀ ਕਰੂੰਗੀ ਕਿ ਇਹਨਾਂ ਨੇ ਮੰਡੀ ਨਹੀਂ ਬੰਦ ਕੀਤੀ, ਆਪਦਾ ਰੋਸ਼ ਪ੍ਰਗਟ ਕਰ ਰਹੇ ਹੈ। ਉਵੇਂ ਹੀ ਪੱਖਾ ਚੱਲ ਰਿਹਾ, ਉਵੇਂ ਹੀ ਲੇਬਰ ਕੰਮ ਕਰ ਰਹੀ ਹੈ, ਉਵੇਂ ਹੀ ਕਣਕਾਂ ਆ ਰਹੀਆਂ ਨੇ। ਤਾਂ ਪਰ ਅੱਜ ਹੁਣ ਐਸਡੀਐਮ ਸਾਹਿਬ ਆ ਗਏ ਨੇ, ਸੀਐਮ ਹਾਊਸ 'ਚ ਵੀ ਮੇਰੀ ਗੱਲ ਹੋ ਗਈ ਹੈ, ਇਹਦਾ ਬਹੁਤ ਜਲਦੀ ਹੱਲ ਕੱਢ ਕੇ ਮੰਡੀ ਹੁਣ ਪੂਰੀ ਬਹਾਲ ਕੀਤੀ ਜਾਊਗੀ।
ਜੀ, ਤੁਸੀਂ ਇਹ ਗੱਲ ਵੀ ਸੀਐਮ ਹਾਊਸ ਤੱਕ ਕੀਤੀ ਆ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਚੇਅਰਮੈਨ ਦੇ ਨਾਲ ਦੇ ਬੰਦਿਆਂ ਨੇ ਆੜ੍ਹਤੀਏ ਨੂੰ ਗਲਤ ਬੋਲਿਆ, ਇਹ ਗੱਲ ਤੁਸੀਂ ਉੱਪਰ ਕੀਤੀ?
ਬਿਲਕੁਲ ਜੀ, ਬਿਲਕੁਲ ਕੀਤੀ ਹੈ। ਵੀ ਦੇਖੋ, ਪਹਿਲੀ ਗੱਲ ਤਾਂ ਕਿਸੇ ਦਾ ਵੀ ਅਧਿਕਾਰ ਨਹੀਂ, ਅੱਜ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਮੈਨੂੰ ਵੀ ਅਧਿਕਾਰ ਨਹੀਂ ਮੈਂ ਕਿਸੇ ਨੂੰ ਚੋਰ ਕਵਾਂ। ਤਾਂ ਕਿਸੇ ਨੂੰ ਥਰਡ ਪਰਸਨ ਚੋਰ ਕਹੂਗਾ, ਇੱਕ ਰਿਸਪੈਕਟਡ ਬੰਦਾ ਹੈ, ਰਿਸਪੈਕਟਡ ਪ੍ਰਧਾਨ ਹੈ ਮੰਡੀ ਦਾ, ਜਿਨ੍ਹਾਂ ਨੂੰ ਦੂਜੀ ਵਾਰ ਚੁਣਿਆ ਗਿਆ, ਉਹਨੂੰ ਕੋਈ ਚੋਰ ਕਹੂਗਾ ਤਾਂ ਨੈਚੁਰਲੀ ਆੜ੍ਹਤੀ ਭਾਈਚਾਰਾ ਭੜਕੂਗਾ ਹੀ ਭੜਕੂਗਾ।
ਦੇਖੋ, ਆੜ੍ਹਤੀ ਸਵੇਰ ਦੇ ਧਰਨਾ ਲਾਈ ਬੈਠੇ ਨੇ ਇੱਥੇ ਤੇ ਕਈ ਮੀਟਿੰਗਾਂ ਵੀ ਅੰਦਰ ਹੋ ਚੁੱਕੀਆਂ ਨੇ ਦੋ ਤਿੰਨ ਵਾਰ ਪ੍ਰਸ਼ਾਸਨ ਦੇ ਨਾਲ, ਆੜ੍ਹਤੀ ਜਾਂ ਐਸਡੀਐਮ ਸਾਹਿਬ ਗਏ ਹੋਏ ਨੇ ਜਾਂ ਹੁਣ ਤੁਸੀਂ ਆਏ, ਕਾਫੀ ਘੰਟੇ ਬੀਤ ਗਏ ਹੁਣ ਤੱਕ। ਕੀ ਗੱਲ, ਚੇਅਰਮੈਨ ਸਾਹਿਬ ਮੰਨ ਹੀ ਨਹੀਂ ਰਹੇ ਹੈਗੇ ਮੰਗਾਂ ਸਾਰੀਆਂ? ਕਿਉਂਕਿ ਸਵੇਰ ਦੇ ਬੈਠੇ ਨੇ 10 ਵਜੇ ਦੇ, 4 ਘੰਟੇ ਹੋ ਗਏ ਆੜ੍ਹਤੀਆਂ ਬੈਠੇ ਹੋਏ ਨੂੰ।
ਦੇਖੋ, ਉਸ ਚੀਜ਼ ਦਾ ਮੈਨੂੰ ਪਤਾ ਨਹੀਂ, ਮੇਰੇ ਅੱਜ ਕਈ ਪ੍ਰੋਗਰਾਮ ਸੀ, ਮੈਂ ਉੱਥੇ ਗਈ ਸੀ, ਪਰ ਆੜ੍ਹਤੀ ਵੀਰਾਂ ਨਾਲ ਮੈਂ ਉਹ ਸੁਬਾਹ ਦੀ ਕੰਟੈਕਟ ਸੀਗੀ। ਹੁਣ ਐਸਡੀਐਮ ਸਾਹਿਬ ਆ ਗਏ, ਹੁਣ ਅਸੀਂ ਬੈਠਦੇ ਹਾਂ, ਬਹੁਤ ਜਲਦੀ ਇਹਦਾ ਨਿਪਟਾਰਾ ਕਰ ਦਾਂਗੇ।
ਕੀ ਆੜ੍ਹਤੀਆਂ ਦੇ ਦੁਆਲੇ ਰਾਜਪੁਰੇ ਦੇ ਇੰਟਰਨਲ ਪੋਲਿਟਿਕਸ ਵੀ ਹੈ?
ਨਹੀਂ, ਐਸਾ ਕੁਝ ਨਹੀਂ ਹੈ।
ਰਾਜਪੁਰੇ 'ਚ ਮੰਡੀ 'ਚ ਪਹਿਲਾਂ ਬਹੁਤ ਪੋਲਿਟਿਕਸ ਹੁੰਦੀ ਸੀਗੀ, ਮੰਡੀ 'ਚ ਇਲੈਕਸ਼ਨ ਨਹੀਂ ਹੁੰਦੇ ਸੀ। ਜਦੋਂ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਇੱਕੋ ਹੀ ਮੰਗ ਮੰਗੀ ਸੀ ਕਿ ਮੈਡਮ, ਸਾਡੀ ਮੰਡੀ ਨੂੰ ਫ੍ਰੀ ਕਰਵਾ ਦਿਓ, ਅਸੀਂ ਆਪਦੇ ਇਲੈਕਸ਼ਨ ਕਰਕੇ ਆਪਦਾ ਪ੍ਰਧਾਨ ਅਸੀਂ ਚੁਣੀਏ, ਤੇ ਉਹੀ ਚੀਜ਼ ਹੋ ਰਹੀ ਹੈ। ਇੱਥੇ ਕੋਈ ਪੋਲਿਟਿਕਸ ਨਹੀਂ, ਸਾਰੇ ਸਾਂਝੇ ਬੰਦੇ ਨੇ।
ਕਮੇਟੀ ਚੇਅਰਮੈਨ ਨਾਲ ਤੁਹਾਡੀ ਨਹੀਂ ਕੋਈ ਗੱਲ ਹੋਈ ਇਸ ਮਸਲੇ ਦੇ ਉੱਪਰ? ਕਿਉਂਕਿ ਰਾਜਪੁਰਾ ਤੁਹਾਡਾ ਵਿਧਾਨ ਸਭਾ ਹਲਕਾ, ਤੁਹਾਡੇ ਹੀ ਅੰਡਰ ਆਉਂਦਾ ਸਾਰਾ ਕੁਝ।
ਨਹੀਂ, ਮੇਰੀ ਹੁਣ ਹੋਈ ਹੈ ਗੱਲ, ਹੁਣ ਕਾਨਫਰੰਸ ਤੇ ਉਹ ਵੀ ਸੀਗੇ, ਹੁਣ ਗੱਲ ਹੋਈ ਹੈ, ਉਹ ਬੈਠ ਕੇ ਅਸੀਂ ਸਾਰਾ ਨਿਪਟਾ ਰਹੇ ਹਾਂ।
ਤੇ ਜੇਕਰ ਆੜਤੀਆਂ ਦੇ ਮਾਮਲੇ ਲੈ ਕੇ ਤੁਹਾਨੂੰ ਸਪੈਸ਼ਲ ਜਾ ਕੇ ਦਫ਼ਤਰ ਮੀਟਿੰਗ ਕਰਨੀ ਪਵੇ ਕਮੇਟੀ ਚੇਅਰਮੈਨ ਨਾਲ?
ਮੈਂ ਆੜਤੀ ਭਰਾਵਾਂ ਲਈ ਕਿਤੇ ਵੀ ਜਾਣਾ ਪੈ ਜੇ, ਮੈਂ ਨਾਲ ਤਿਆਰ ਹਾਂ। ਜੇ ਕੋਈ ਆਂਚ ਆਊਗੀ, ਪਹਿਲਾਂ ਮੇਰੇ ਤੇ ਆਊਗੀ, ਮੇਰੇ ਆੜਤੀ ਭਰਾਵਾਂ ਤੇ ਬਾਅਦ ਚ ਆਊਗੀ, ਕਿਉਂਕਿ ਆੜਤੀ ਭਰਾ ਹੀ ਹੈ ਜਿਹੜਾ ਰਾਜਪੁਰਾ ਨੂੰ ਚਲਾਉਂਦੇ ਨੇ, ਮੰਡੀ ਨੂੰ ਚਲਾਉਂਦੇ ਨੇ, ਔਰ ਸਾਡੀ ਮੰਡੀ ਰਾਜਪੁਰਾ ਮੰਡੀ ਦੀ ਮੰਡੀ ਪੂਰੇ ਪੰਜਾਬ ਦੀ ਸ਼ਾਨ ਹੈ। ਅਸੀਂ ਇਹਨੂੰ ਡਿਸਟਰਬ ਨਹੀਂ ਹੋਣ ਦੇਵਾਂਗੇ।
ਜੀ, ਸ਼ੁਕਰੀਆ ਮੈਡਮ ਜਾਣਕਾਰੀ ਸਾਂਝੀ ਕਰਨ ਦੇ ਲਈ। ਮੇਰੇ ਨਾਲ ਰਾਜਪੁਰਾ ਤੋਂ MLA madam Naina Mittal ਸੀ। ਮਾਮਲਾ ਆੜਤੀਆਂ ਤੇ ਕਮੇਟੀ ਦਾ ਜਿਹੜਾ ਆਪਸੀ ਵਿਵਾਦ ਹੈ, ਉਹਦੇ ਤੇ ਗੱਲ ਕੀਤੀ।